ਪਿਛਲੇ ਦਿਨੀ power of social unity Malerkotla ਦੇ ਵੱਲੋਂ ਮਲੇਰਕੋਟਲਾ ਦੇ ਵਿੱਚ ਸਾਲਾਨਾ ਸਮਾਗਮ ਕੀਤਾ ਗਿਆ, ਜਿੱਥੇ ਕਿ ਡਾਕਟਰ ਬੀ ਆਰ AMBADKar ਸਾਹਿਬ ਜੀ ਦੇ ਪ੍ਰੀਨਿਰਵਾਣ ਦਿਵਸ ਦੇ ਉੱਪਰ ਪਾਵਰ ਆਫ ਸੋਸ਼ਲ ਯੂਨਿਟੀ ਦੀ ਵਿਚਾਰਧਾਰਾ ਅਤੇ ਡਾਕਟਰ ਬੀ ਆਰ AMBADKar ਸਾਹਿਬ ਨੇ ਸਾਨੂੰ ਕੀ ਕੁਝ ਦਿੱਤਾ ਹੈ ਔਰ ਸਾਡੇ ਕੋਲੋਂ ਕਿਸ ਤਰ੍ਹਾਂ ਦੀਆਂ ਉਮੀਦਾਂ ਰੱਖੀਆਂ, ਇਸ ਨੂੰ ਡਿਸਕਸ ਕੀਤਾ ਗਿਆ। ਪ੍ਰੀਨਿਰਵਾਣ ਦਿਵਸ ਦੇ ਉੱਪਰ ਪਾਵਰ ਆਫ ਸੋਸ਼ਲ ਯੂਨਿਟੀ ਦੇ ਪ੍ਰੈਜ਼ੀਡੈਂਟ ਸ਼੍ਰੀ ਫਕੀਰ ਚੰਦ ਜੱਸਲ ਸਾਹਿਬ, ਪਾਵਰ ਆਫ ਸੋਸ਼ਲ ਯੂਨਿਟੀ ਦੇ ਜਨਰਲ ਸਕੱਤਰ ਸਰਦਾਰ ਨਿਰਮਲ ਸਿੰਘ ਦੋਰਾਹਾ, ਪਾਵਰ ਆਫ ਸੋਸ਼ਲ ਯੂਨਿਟੀ ਦੇ ਡਿਸਟ੍ਰਿਕਟ ਮੋਹਾਲੀ ਤੋਂ ਪ੍ਰੈਜ਼ੀਡੈਂਟ ਸ਼੍ਰੀ ਅਮਰਚੰਦ ਜੀ ਅਤੇ POSU-NAMA ਚੈਨਲ ਦੀ ਟੀਮ ਨੇ ਹਾਜ਼ਰੀ ਲਗਵਾਈ। ਇਸ ਮੌਕੇ ਤੇ ਜਿੱਥੇ ਮਲੇਰਕੋਟਲਾ ਦੇ ਪਤਵੰਤੇ ਸੱਜਣ ਪਹੁੰਚੇ ਨੇ, ਉੱਥੇ ਹੀ ਪਾਵਰ ਆਫ ਸੋਸ਼ਲ ਯੂਨਿਟੀ ਦੇ ਡਿਸਟ੍ਰਿਕਟ ਮਲੇਰਕੋਟਲਾ ਤੋਂ ਪ੍ਰੈਜ਼ੀਡੈਂਟ ਮਾਸਟਰ ਹਰਬੰਸ ਸਿੰਘ ਦੌਦ ਵੀ ਬਕਾਇਦਾ ਤੌਰ ਤੇ ਕਾਫੀ ਬਿਜ਼ੀ ਨਜ਼ਰ ਆਏ ਔਰ ਉਹਨਾਂ ਦੇ ਨਾਲ ਇੰਜੀਨੀਅਰ ਸਤਨਾਮ ਸਿੰਘ ਜੀ ਤੇ ਹੋਰ ਪਤਵੰਤੇ ਸੱਜਣਾ ਦੇ ਵੱਲੋਂ ਇਸ ਪੂਰੇ ਸਾਲਾਨਾ ਸਮਾਗਮ ਨੂੰ ਕਾਮਯਾਬ ਕਰਨ ਵਿੱਚ ਆਪਣਾ ਇੱਕ ਇੱਕ ਪਲ ਦਿੱਤਾ ਹੈ। ਔਰ ਜਿੱਥੇ ਵੀਰਾਂ ਦੇ ਵੱਲੋਂ ਸ਼ਿਰਕਤ ਕੀਤੀ ਗਈ, ਉੱਥੇ ਭੈਣਾਂ ਨੇ ਵੀ ਇਸ ਪ੍ਰੀਨਿਰਵਾਣ ਦਿਵਸ ਦੇ ਵਿੱਚ ਹਾਜ਼ਰੀ ਲਗਵਾਈ ਹੈ। ਦੱਸ ਦਈਏ ਕਿ ਸ਼੍ਰੀ ਫਕੀਰ ਚੰਦ ਜੱਸਲ ਸਾਹਿਬ ਜੀ ਤੋਂ ਇਲਾਵਾ ਕਾਂਗੜ ਸਾਹਿਬ ਵੀ ਇਸ ਮੌਕੇ ਤੇ ਵਿਸ਼ੇਸ਼ ਤੌਰ ਤੇ ਪਹੁੰਚੇ ਨੇ ਔਰ ਉਹਨਾਂ ਨੇ ਆਵਾਮ ਨੂੰ ਸੰਬੋਧਿਤ ਵੀ ਕੀਤਾ। ਸ਼੍ਰੀ ਫਕੀਰ ਚੰਦ ਜੱਸਲ ਸਾਹਿਬ ਨੇ ਜਿੱਥੇ ਡਾਕਟਰ ਬੀ ਆਰ AMBADKar ਸਾਹਿਬ ਜੀ ਦੇ ਪ੍ਰੀਨਿਰਵਾਣ ਦਿਵਸ ਦੇ ਉੱਪਰ ਆਵਾਮ ਦੇ ਨਾਲ ਗੱਲਬਾਤ ਕੀਤੀ ਅਤੇ ਇਸ ਤੋਂ ਇਲਾਵਾ ਉਹਨਾਂ ਨੇ POSU-NAMA ਚੈਨਲ ਦੇ ਨਾਲ ਵੀ ਗੱਲਬਾਤ ਕੀਤੀ ਤੇ ਕਿਹਾ ਕਿ ਜੋ ਡਾਕਟਰ ਬੀ ਆਰ AMBADKar ਸਾਹਿਬ ਦਾ ਸੁਪਨਾ ਸੀ, ਜੇ ਕਮ ਸੇ ਕਮ ਉਸ ਸੁਪਨੇ ਨੂੰ ਅੱਗੇ ਨਹੀਂ ਲਿਜਾ ਸਕਦੇ ਤਾਂ ਕਮ ਸੇ ਕਮ ਸਾਨੂੰ ਇਸ ਸੁਪਨੇ ਨੂੰ ਪਿੱਛੇ ਵੀ ਜਾਣ ਦੇਣਾ ਨਹੀਂ ਚਾਹੀਦਾ। ਸੋ ਇਸ ਮੌਕੇ ਦੇ ਉੱਪਰ ਪਤਵੰਤੇ ਸੱਜਣਾ ਦੇ ਵੱਲੋਂ ਵੀ ਸਟੇਜ ਦੇ ਉੱਪਰ ਆ ਕੇ ਬਾਖੂਬੀ ਜਿਹੜੀ ਹੈ ਆਪਣੀ ਹਾਜ਼ਰੀ ਲਗਵਾਈ ਹੈ ਔਰ ਮੰਚ ਸੰਚਾਲਨ ਮਾਸਟਰ ਨਿਰਮਲ ਸਿੰਘ ਜੀ ਅਤੇ ਇਹਨਾਂ ਤੋਂ ਇਲਾਵਾ ਸਤਨਾਮ ਸਿੰਘ ਜੀ ਦੁਆਰਾ ਬਾਖੂਬੀ ਕੀਤਾ ਗਿਆ। ਮੈਂ ਇੱਥੇ ਇਹ ਵੀ ਦੱਸਣਾ ਚਾਹੁੰਦਾ ਕਿ ਸ਼੍ਰੀ ਫਕੀਰ ਚੰਦ ਜੱਸਲ ਸਾਹਿਬ ਨੇ ਆਪਣੇ ਭਾਸ਼ਣ ਦੇ ਦੌਰਾਨ ਇਹ ਗੱਲਬਾਤ ਕੀਤੀ ਹੈ ਕਿ ਕਿਹੜੇ ਰਾਜ ਦੀ ਆਪਾਂ ਮੰਗ ਕਰਦੇ ਹਾਂ। ਰਾਜ ਤੇ ਅੱਜ ਵੀ ਆਪਣਾ ਹੈ। ਪੰਜਾਬ ਦੇ ਵਿੱਚ ਤੁਸੀਂ ਦੇਖ ਲਓ, ਤੀਹ ਪੈਂਤੀ ਦੇ ਕਰੀਬ ਐਸਸੀ ਸਮਾਜ ਦੇ ਨਾਲ ਸੰਬੰਧਿਤ ਐਮਐਲਏ ਬੈਠੇ ਨੇ। ਜੇ ਆਪਾਂ ਪਾਰਲੀਮੈਂਟ ਦੀ ਗੱਲ ਕਰ ਲਈਏ ਤੇ ਇੱਕ ਸੌ ਇਕੱਤੀ ਪਾਰਲੀਮੈਂਟ ਦੇ ਵਿੱਚ ਮੈਂਬਰ ਨੇ, ਤਾਂ ਫਿਰ ਵੀ ਸੰਵਿਧਾਨ ਨੂੰ ਖਤਰਾ ਕਿਵੇਂ ਹੋ ਸਕਦਾ ਹੈ? ਇਹ ਉਹ ਲੋਕ ਨੇ ਜਿਹੜੇ ਸਮਾਜ ਦੇ ਨਾਲ ਵਾਅਦੇ ਤਾਂ ਕਰਦੇ ਨੇ ਪਰ ਉਹਨਾਂ ਨੂੰ ਪ੍ਰੈਕਟੀਕਲੀ ਰੂਪ ਨਹੀਂ ਦਿੰਦੇ, ਜੋ ਸਮਾਜ ਦੇ ਨਾਲ ਸ਼ਰੇਆਮ ਗੱਦਾਰੀ ਕਰਦੇ ਨੇ। ਸਿਰਫ ਵੋਟਾਂ ਤੱਕ ਹੀ ਇਹ ਲੋਕ ਸੀਮਤ ਨੇ, ਇਸ ਤੋਂ ਇਲਾਵਾ ਇਹਨਾਂ ਦੇ ਕੋਲੋਂ ਹੋਰ ਕਿਸੇ ਵੀ ਤਰ੍ਹਾਂ ਦੀ ਕੋਈ ਉਮੀਦ ਰੱਖੀ ਨਹੀਂ ਜਾ ਸਕਦੀ। ਇਹ ਲੋਕ ਆਪਣੀ ਕੁਰਸੀ ਨੂੰ ਬਚਾਉਣ ਲਈ ਹਰ ਪੰਜਾਂ ਸਾਲਾਂ ਬਾਅਦ ਪਬਲਿਕ ਦੇ ਵਿੱਚ ਆਉਂਦੇ ਹੈ ਔਰ ਬਾਬਾ ਸਾਹਿਬ ਦੀਆਂ ਗੱਲਾਂ ਬਾਤਾਂ ਕਰਦੇ ਹੈ। ਚੰਗੀ ਗੱਲ ਹੈ, ਗੱਲਾਂ ਕਰਨੀਆਂ ਚਾਹੀਦੀਆਂ। ਬਾਬਾ ਸਾਹਿਬ ਦੀਆਂ ਤਾਂ ਜਿੰਨੀਆਂ ਗੱਲਾਂ ਕਰੀਏ, ਉਹਨਾਂ ਦੀ ਦੇਣ ਜੋ ਸਮਾਜ ਨੂੰ ਹੈ, ਉਹ ਮਤਲਬ ਜਿੰਨੀ ਆਪਾਂ ਦੁਹਰਾਈਏ ਉਹੀ ਹੀ ਘੱਟ ਹੈ, ਕਿਉਂਕਿ ਬਾਬਾ ਸਾਹਿਬ ਨੇ ਸਾਡੀ ਆਨ ਬਾਨ ਸ਼ਾਨ ਨੂੰ ਕਾਇਮ ਰੱਖਣ ਵਾਸਤੇ ਪੂਰਾ ਪਰਿਵਾਰ ਵਾਰ ਦਿੱਤਾ। ਉਹਨਾਂ ਨੇ ਚਾਰ ਪੁੱਤਰ ਜਿਹੜੇ ਹੈ ਉਹਨਾਂ ਨੇ ਕੁਰਬਾਨ ਕਰ ਦਿੱਤੇ। ਸੋ ਬਾਬਾ ਸਾਹਿਬ ਭਾਰਤ ਰਤਨ ਡਾਕਟਰ ਬੀ ਆਰ AMBADKar ਸਾਹਿਬ, ਜਿਨ੍ਹਾਂ ਨੇ ਭਾਰਤ ਦੇ ਸੰਵਿਧਾਨ ਨੂੰ ਲਿਖਿਆ ਔਰ ਇਸ ਸੰਵਿਧਾਨ ਦੀਆਂ, ਬਾਬਾ ਸਾਹਿਬ ਦੁਆਰਾ ਲਿਖੇ ਸੰਵਿਧਾਨ ਦੀਆਂ ਚਰਚਾਵਾਂ ਅੱਜ ਵੀ ਪੂਰੀ ਦੁਨੀਆ ਦੇ ਵਿੱਚ ਹੈ। ਸੋ ਸ਼੍ਰੀ ਫਕੀਰ ਚੰਦ ਜੱਸਲ ਸਾਹਿਬ ਨੇ ਆਪਣੇ ਭਾਸ਼ਣ ਦੇ ਦੌਰਾਨ ਇਹੀ ਗੱਲਬਾਤ ਕੀਤੀ ਹੈ ਕਿ ਜਿੰਨਾ ਚਿਰ ਇਹ ਲੋਕ ਨਹੀਂ ਸੁਧਰਦੇ, ਇਹਨਾਂ ਨੂੰ ਸੁਧਾਰਨ ਵਾਸਤੇ ਹੀ, ਇਹਨਾਂ ਦੇ ਕੋਲੋਂ ਜਵਾਬ ਲੈਣ ਵਾਸਤੇ ਹੀ ਇਹ ਪਾਵਰ ਆਫ ਸੋਸ਼ਲ ਯੂਨਿਟੀ ਦਾ ਜਿਹੜਾ ਪਲੇਟਫਾਰਮ ਹੈ ਉਹ ਮੁਹੱਈਆ ਕੀਤਾ ਜਾ ਰਿਹਾ। ਅੱਜ ਪਾਵਰ ਆਫ ਸੋਸ਼ਲ ਯੂਨਿਟੀ ਦੀ ਦੇਣ ਦੀ ਗੱਲ ਕਰਦੇ ਆ, AMBADKar ਊਰਜਾ ਭਵਨ ਜਿਹੜਾ ਮਾਜਰੀ ਅਕਾਲੀਆਂ ਤੇ ਬਣਿਆ ਹੋਇਆ ਹੈ, ਜਿੱਥੇ ਕਿ ਚਾਰ ਮੰਜ਼ਲੀ ਬਣਿਆ ਹੋਇਆ ਹੈ, ਔਰ ਮੈਂ ਦੱਸ ਰਿਹਾ ਕਿ ਇਸ ਦੇ ਵਿੱਚ ਲੈਬੋਰਟਰੀ ਚੱਲ ਰਹੀ ਹੈ, ਇਸ ਦੇ ਵਿੱਚ ਡਿਸਪੈਂਸਰੀ ਚੱਲ ਰਹੀ ਹੈ, POSU-NAMA ਚੈਨਲ ਚੱਲ ਰਿਹਾ ਹੈ, ਹੋਸਟਲ ਜਿਸ ਦੇ ਵਿੱਚ ਇਸ ਟਾਈਮ ਅੱਠ ਤੋਂ ਨੌਂ ਬੱਚੀਆਂ ਜਿਹੜੀਆਂ ਨੇ ਉਹ ਰਹਿ ਰਹੀਆਂ ਨੇ ਔਰ ਫ੍ਰੀ ਆਫ ਕਾਸਟ, ਉਹਨਾਂ ਦੇ ਕੋਲੋਂ ਕਿਸੇ ਵੀ ਤਰ੍ਹਾਂ ਦਾ ਕੋਈ ਚਾਰਜ ਨਹੀਂ ਲਿੱਤਾ ਗਿਆ, ਕਿਉਂਕਿ ਜੱਸਲ ਸਾਹਿਬ ਦੀ ਇਹੀ ਸੋਚ ਹੈ ਕਿ ਅਸੀਂ ਸਰਵਿਸ ਪ੍ਰੋਵਾਈਡ ਕਰਨੀ ਹੈ, ਨਾ ਕਿ ਅਸੀਂ ਇਸ ਨੂੰ ਕਮਰਸ਼ੀਅਲ ਬਣਾਉਣਾ ਹੈ। ਔਰ ਜੱਸਲ ਸਾਹਿਬ ਦੀ ਸੋਚ ਦਾ ਨਤੀਜਾ ਇਹ ਹੈ ਕਿ AMBADKar ਊਰਜਾ ਭਵਨ ਦੇ ਬਿਲਕੁਲ ਸਾਹਮਣੇ ਅਠਾਰਾਂ ਸੌ ਪੰਦਰਾਂ ਗਜ ਦਾ ਜਿਹੜਾ ਪਲਾਟ ਹੈ, ਉਹ ਵੀ ਪਾਵਰ ਆਫ ਸੋਸ਼ਲ ਯੂਨਿਟੀ ਨੇ ਖਰੀਦਿਆ ਹੈ, ਆਪ ਸਭ ਦੇ ਸਹਿਯੋਗ ਦੇ ਨਾਲ ਖਰੀਦਿਆ ਹੈ। ਸੋ ਪੂਰੇ ਪੰਜਾਬ ਦਾ ਜੇ ਕਹੀਏ ਯੋਗਦਾਨ ਹੈ, ਤਾਂ ਪੂਰੇ ਮਤਲਬ ਵਰਲਡ ਦੇ ਵਿੱਚੋਂ ਵੀ ਜੱਸਲ ਸਾਹਿਬ ਦੇ ਨਾਲ ਜੋ ਲੋਕ ਜੁੜੇ ਨੇ, ਉਹਨਾਂ ਨੇ ਆਪਣਾ ਜੋ ਵੀ ਉਹਨਾਂ ਦੀ ਕਿਰਤ ਕਮਾਈ ਦੇ ਵਿੱਚੋਂ ਯੋਗਦਾਨ ਦਿੱਤਾ ਹੈ, ਉਹਨਾਂ ਨੇ ਬਾਖੂਬੀ ਯੋਗਦਾਨ ਦਿੱਤਾ ਹੈ। ਔਰ ਅੱਜ ਪਾਵਰ ਆਫ ਸੋਸ਼ਲ ਯੂਨਿਟੀ ਘਰ ਘਰ ਵਿਚਰ ਰਹੀ ਹੈ ਔਰ ਆਉਣ ਵਾਲੇ ਸਮੇਂ ਦੇ ਵਿੱਚ ਵੀ ਪਾਵਰ ਆਫ ਸੋਸ਼ਲ ਯੂਨਿਟੀ ਇਸੇ ਤਰ੍ਹਾਂ ਹੀ ਆਪ ਤੱਕ ਪਹੁੰਚ ਕਰਦੀ ਰਹੇਗੀ। ਪਾਵਰ ਆਫ ਸੋਸ਼ਲ ਯੂਨਿਟੀ the branch ਮਲੇਰਕੋਟਲਾ district ਦੇ ਵਿੱਚ ਬਖੂਬੀ ਪ੍ਰੀਨਿਰਵਾਣ ਦਿਵਸ ਜਿਹੜਾ ਹੈ ਉਹ ਸੈਲੀਬ੍ਰੇਟ ਕੀਤਾ ਗਿਆ। ਬਾਬਾ ਸਾਹਿਬ ਨੂੰ ਸ਼ਰਧਾਂਜਲੀ ਦਿੱਤੀ ਗਈ, ਬਾਬਾ ਸਾਹਿਬ ਦੇ ਨਾਮ ਦੇ ਜੈਕਾਰੇ ਵੀ ਲਗਾਏ ਗਏ। ਲੇਕਿਨ ਉਸ ਤੋਂ ਬਾਅਦ ਜਿੰਨੇ ਵੀ ਪਤਵੰਤੇ ਸੱਜਣ ਸੀ, ਉਹਨਾਂ ਨੂੰ ਸਨਮਾਨ ਚਿੰਨ੍ਹ ਦੇ ਕੇ ਸਨਮਾਨਿਤ ਕੀਤਾ ਗਿਆ। ਜੱਸਲ ਸਾਹਿਬ ਨੂੰ ਸਨਮਾਨਿਤ ਕੀਤਾ ਗਿਆ, ਜਨਰਲ ਸਕੱਤਰ ਸਾਹਿਬ ਨੂੰ, ਕਾਂਗੜ ਸਾਹਿਬ ਨੂੰ ਤੇ ਹੋਰ ਜਿੰਨੀਆਂ ਵੀ ਪਾਕ ਪਵਿੱਤਰ ਰੂਹਾਂ ਪਹੁੰਚੀਆਂ ਸੀ, ਸਭ ਨੂੰ ਸਨਮਾਨਿਤ ਕੀਤਾ ਗਿਆ। ਔਰ ਇੱਕ ਵਾਰ ਫਿਰ ਪਾਵਰ ਆਫ ਸੋਸ਼ਲ ਯੂਨਿਟੀ ਮਲੇਰਕੋਟਲਾ ਦੇ ਵੱਲੋਂ ਇਹ ਸਾਲਾਨਾ ਸਮਾਗਮ ਬਾਖੂਬੀ ਕੀਤਾ ਗਿਆ ਹੈ ਔਰ ਬਾਖੂਬੀ ਹੋ ਕੇ ਨਿਬੜਿਆ। ਭਵਿੱਖ ਦੇ ਵਿੱਚ ਵੀ ਇਹ ਪਾਵਰ ਆਫ ਸੋਸ਼ਲ ਯੂਨਿਟੀ ਦੀ ਵਿਚਾਰਧਾਰਾ ਨੂੰ ਘਰ ਘਰ ਪਹੁੰਚਾਉਣ ਲਈ ਇਸੇ ਤਰ੍ਹਾਂ ਯਤਨ ਕਰਦੇ ਰਹਿਣ ਔਰ ਇਹਨਾਂ ਯਤਨਾਂ ਦਾ ਸ਼੍ਰੀ ਫਕੀਰ ਚੰਦ ਜੱਸਲ ਸਾਹਿਬ ਦੇ ਵੱਲੋਂ ਕਾਫੀ ਜ਼ਿਆਦਾ ਹੈ ਤਾਰੀਫ ਕੀਤੀ ਗਈ ਔਰ ਵਿਸ਼ੇਸ਼ ਤੌਰ ਤੇ ਉਹਨਾਂ ਦੀ ਟੀਮ ਨੂੰ ਭਵਿੱਖ ਦੇ ਵਿੱਚ ਇਸੇ ਤਰ੍ਹਾਂ ਦੇ ਪ੍ਰੋਗਰਾਮ ਕਰਨ ਦੀ ਵੀ ਅਪੀਲ ਕੀਤੀ ਗਈ। ਜੁੜੇ ਰਹੋ POSU-NAMA ਚੈਨਲ ਦੇ ਨਾਲ।